ਬੋਲ ਦੋ ਕਾਕਾ।
ਕਾਕਾ ਬੋਲੋ।
ਨਹੀਂ, ਬੁੱਗੀ ਚ ਹੱਥ ਕੱਢ ਕੇ। ਕਾਕਾ। ਹੱਥ ਕੱਢ ਕੇ।
ਕਾਕਾ।
ਕੀ ਖਾਣ ਡਏ? ਚੋਕੋ।
ਚੋਕੋ ਖਾਣ ਡਿਆ ਕਾਕਾ। ਅੱਜ ਲੱਗੇ ਆਲੂ ਵਾਲੇ ਪਰੌਂਠੇ ਬਣਨ।
ਅੱਜ ਲੱਗੇ ਆਲੂ ਵਾਲੇ ਪਰੌਂਠੇ ਬਣਨ, ਸੰਡੇ ਇੰਜੋਏ ਕਰਾਂਗੇ, ਛੁੱਟੀ ਹੈ।
ਸੰਡੇ ਕੋ ਫੰਡੇ।
ਆ ਇੱਧਰ ਵੇਖੋ, ਕਿੱਦਾਂ ਰਾਜੇ, ਕਿੱਦਾਂ ਕੀਤਾ?
ਸੰਡੇ ਕੋ ਫੰਡੇ।
ਓ ਫੰਡੇ, ਇੱਧਰ ਫੰਡੇ। ਆਮ ਦੱਸ ਦੋ, ਆਮ।
ਫੰਡੇ।
ਇਹ ਆਮ ਕਿੱਥੇ ਆ? ਆ ਜੀ।
ਛੁੱਟੀ ਵਾਲੇ ਦਿਨ ਧੁੱਪੇ ਬਹਿ ਕੇ ਬ੍ਰੇਕਫਾਸਟ ਕਰਨਾ, ਪਰੌਂਠੇ, ਚਾਹ, ਦਹੀਂ, ਓਏ ਹੋਏ ਹੋਏ, ਨਜ਼ਾਰਾ ਆ ਜਾਂਦਾ। ਅੱਜ ਸੰਡੇ ਫੁੱਲ ਇੰਜੋਏ ਕਰਨ ਡਏ ਆ। ਗੱਭਰੂ ਸਾਡਾ ਲਾਗੇ ਡਿਆ ਖਾਣ। ਖਾ ਲਓ, ਖਾ ਲਓ। ਮੰਮਾ ਇਹਨਾਂ ਦੇ ਅੰਦਰ ਫੁਲਕੇ ਡਈ ਆ ਲਾਉਣ, ਪਰੌਂਠੇ ਆਉਣ ਡੇ ਗਰਮਾ ਗਰਮ। ਅੱਜ ਧੁੱਪ ਵੀ ਐ ਖਿੜੀ ਖਿੜੀ ਆ ਤੇ ਬਹੁਤ ਵਧੀਆ ਮਜ਼ਾ ਆਉਣ ਡਿਆ ਸੰਡੇ ਇੰਜੋਏ ਕਰਨ ਦਾ। ਸਾਰਿਆਂ ਨੂੰ ਬ੍ਰੇਕਫਾਸਟ ਕਰਵਾ ਕੇ ਤੇ ਹੁਣ ਆਪ ਹਰਜੀਤ ਲੱਗੀ ਆ ਖਾਣ। ਹੈਂ ਹਰਜੀਤ?
ਹਾਂਜੀ।
ਗਰਮ ਗਰਮ ਪਰੌਂਠੇ ਹੈ। ਹਰਜੀਤ ਵੇਖ ਲੈ, ਸਿਆਣੇ ਕਹਿੰਦੇ ਆ ਗਰਮ ਰੋਟੀ ਤੇ ਸੋਹਣੀ ਵਹੁਟੀ ਕਰਮਾਂ ਵਾਲਿਆਂ ਨੂੰ ਮਿਲਦੀ ਆ। ਵੇਖ ਲੈ, ਮੈਂ ਗਰਮ ਰੋਟੀ ਦੀ ਤਾਰੀਫ ਕਰਤੀ।
ਨਹੀਂ, ਗਰਮ ਰੋਟੀ ਤੇ ਠੀਕ ਆ ਵੈਸੇ। ਆਹ
ਓਹੇ। ਦੂਜਾ ਕਹਿ ਫੁੱਲੀਆਂ ਪਾਉਣ ਡੇ।
ਦੂਜਾ ਨਹੀਂ ਕੰਮ ਸੇ, ਦੂਜਾ ਗਲਤ ਆ।
ਨਹੀਂ ਲੈ, ਗਲਤ ਕਿਉਂ ਆ? ਹੱਦ ਹੋ ਗਈ। ਤੂੰ ਨਹੀਂ ਮੰਨਦੀ ਹੈਂ?
ਨਾ, ਮੈਂ ਨਹੀਂ ਮੰਨਦੀ।
ਨਹੀਂ ਚੱਲ, ਮੈਂ ਤਾਂ ਨਹੀਂ ਮੰਨਦਾ, ਤੂੰ ਵੀ ਨਹੀਂ ਮੰਨਦੀ?
ਮੈਂ ਆਪ ਨਹੀਂ ਮੰਨਦੀ।
ਤੂੰ ਵੀ ਨਹੀਂ, ਤੈਨੂੰ ਤੇ ਮੰਨਣਾ ਚਾਹੀਦਾ ਨਾ ਜੇ ਮੈਂ ਨਹੀਂ ਮੰਨਦਾ ਤੇ।
ਤੇ ਜੇ ਮੈਂ ਨਾ ਮੰਨਾਂ ਤੇ?
ਨਹੀਂ ਫਿਰ ਚੱਲ, ਉਹ ਤੇ ਲਕੀਰ ਹੀ ਵੱਜ ਗਈ ਨਾ ਫਿਰ।
ਹਾਂਜੀ।
ਕੀ ਚਾਹੀਦਾ ਵਾ?
ਰੋਟੀ ਖਾਂਦਾ ਹੈ ਨਹੀਂ ਆ ਇਹ।
ਚੱਲ ਦੇ ਦੇ, ਖਾ ਲੋ, ਖਾ ਲੋ, ਖਾ ਲੋ। ਇੰਨੇ ਗੰਨੇ ਪਏ ਆ, ਹੈਂ? ਆ ਮੇਰੇ ਵਾਲਾ ਖੋਹ ਕੇ ਚੂਪਣਾ ਇਹ।
ਇੰਨਾ ਕੁ ਰਹਿ ਗਿਆ, ਮੈਂ ਕਿਹਾ ਚਲੋ ਇਹ ਮੈਨੂੰ ਦੇ ਦਿਓ।
ਨਹੀਂ ਤੇ ਇਹਨਾਂ ਚੋਂ ਲੈ ਲਾ ਕੋਈ, ਆ ਵੇਖ। ਇਹ ਮੇਰੇ ਖਿਆਲ ਕੱਲ੍ਹ ਸ਼ਾਮਾਂ ਤੱਕ ਅਸੀਂ ਚੂਪ ਲੈਣਾ ਸਾਰੇ।
ਉਹ ਧੁੱਪੇ ਬਹਿ ਕੇ ਚੂਪਾਂਗੇ।
ਮੈਂ ਕੰਮ ਤੋਂ ਆਉਣਾ ਸ਼ਾਮਾਂ ਨੂੰ, ਉਦੋਂ ਤਾਂ ਮੇਰੇ ਖਿਆਲ ਖਤਮ ਹੋਏ ਹੋਣਾ।
ਸਾਰੇ ਮੈਂ ਚੂਪ ਲੈਣੇ ਆ।
ਸਵਾਦ ਹੀ ਟੇਸਟੀ ਬੜੇ ਆ। 85 ਆ, 85। 85 ਗੰਨਾ ਬਹੁਤ ਮਿੱਠਾ ਹੁੰਦਾ।
ਤੇ ਮੈਂ ਸਾਰੇ ਥੋੜ੍ਹੀ ਖਾ ਲੈਣੇ ਆ।
ਕਿੰਨੇ ਕੁ ਆ ਕਿਤੇ?
ਰੋਹ ਈ ਬੜੀ ਵਿੱਚ ਤੇ।
ਤੇ ਗੰਨੇ 'ਚ ਰੋਹ ਹੀ ਹੋਣੀ ਆ, ਹੋਰ ਸੰਤਰੇ ਦਾ ਜੂਸ ਹੋਣਾ।
ਕਈ ਸੁੱਕੇ ਵੀ ਹੁੰਦੇ, ਥੋੜ੍ਹੇ ਹੁੰਦੇ ਆ, ਇਹਨਾਂ 'ਚ ਬਹੁਤ
ਉਹ ਹੋਰ ਹੁੰਦਾ, 38 ਹੁੰਦਾ ਜਾਂ ਹੋਰ ਕੋਈ ਵੈਰਾਈਟੀ ਹੁੰਦੀ ਆ। ਤੂੰ ਰਾਤ ਗੰਨਾ ਲੈ ਕੇ ਰਜਾਈ 'ਚ ਸੌਣਾ, ਮਾਰੇਂਗਾ ਕਿਸੇ ਦੇ। ਇੱਧਰ ਗੰਨਾ ਤੇ ਨਹੀਂ ਹੱਥ ਆਇਆ, ਸਿੱਕੜ ਹੀ ਆ ਗਿਆ।
ਗੰਨੇ ਦਾ ਛੋਟਾ ਭਾਈ।
ਹਰ ਗੱਲ 'ਚ ਮਤਲਬ ਠੀਕ ਆ, ਸ਼ਰਾਰਤਾਂ ਕਰਨਾ ਇੱਕ ਅਲੱਗ ਗੱਲ ਹੈ। ਹਰ ਬੱਚੇ ਸ਼ਰਾਰਤਾਂ ਕਰਦੇ ਆ ਥੋੜ੍ਹੀਆਂ ਬਹੁਤੀਆਂ, ਇਹ ਵੀ ਕਰਦਾ। ਠੀਕ ਹੈ, ਸਗੋਂ ਬੱਚੇ ਥੋੜ੍ਹੇ ਸ਼ਰਾਰਤਾਂ ਕਰਨ ਤੇ ਚੰਗੇ ਲੱਗਦੇ ਆ। ਬਿਲਕੁਲ ਡੁੰਨ ਬਣ ਕੇ ਵੀ ਬੈਠੇ ਰਹਿਣ, ਉਹ ਵੀ ਨਹੀਂ।
ਉਹ ਵੀ ਨੀ ਚੰਗੇ।
ਉਹ ਜਿੱਥੇ ਤੁਹਾਨੂੰ ਸਾਹਮਣੇ ਲਾਈਟਾਂ ਦਿਖਣ ਡੀਆਂ ਆ, ਉੱਥੇ ਆ ਸਾਡੇ ਸ਼ਹਿਰ ਦਾ ਇੱਕ ਬਹੁਤ ਹੀ ਮੰਨਿਆ ਪਰਮੰਨਿਆ ਸਕੂਲ, ਜਿੱਥੇ ਇਸ ਟਾਈਮ ਲਾਈਵ ਸ਼ੋਅ ਚੱਲ ਰਿਹਾ ਆ satinder sartaaj ਦਾ। ਤੇ ਅਸੀਂ ਹੁਣੇ ਵਾਪਸ ਆਏ। ਅੱਜ ਆ ਸਵੇਰੇ ਸਵੇਰੇ ਨਿਆਣਿਆਂ ਨੂੰ ਛੁੱਟੀ ਤੇ ਨਿਆਣੇ ਕਰਨ ਡੇ ਮਸਤੀ। ਹੈਂ ਪਾਹੁਲ?
ਹਾਂਜੀ।
ਛੁੱਟੀ ਸਵੇਰੇ। ਇੱਧਰ ਆ ਜਾ, ਡਸਟਬਿਨ ਲਾਗੇ ਨੀ ਜਾਣਾ। ਇਵੇਂ ਖਾਲੀ ਬੋਤਲਾਂ ਲਿਫਾਫਿਆਂ ਮਗਰ ਤੁਰੇ ਫਿਰਦੇ। ਅੱਜ ਸੂਰਜ ਵੀ ਟਾਈਮ ਨਾਲ ਨਿਕਲ ਗਿਆ ਤੇ ਧੁੱਪ ਬੜੀ ਵਧੀਆ ਲੱਗੀ ਹੈ। ਕਣਕ ਹੁਣ ਹੌਲੀ ਹੌਲੀ ਵੱਡੀ ਹੋਣ ਡਈ ਆ, ਹਰਿਆਲੀ ਹਰਿਆਲੀ ਹੋ ਜਾਣੀ ਸਾਡੇ ਲਾਗੇ। ਸਾਂਝ ਸਾਂਝ ਓਈ ਮੰਮਾ ਨੇ ਮੱਲ ਲਿਆ ਵੀਰ ਜੀ ਨੂੰ, ਭੱਜ ਕੇ ਫੜ ਲਾ,
ਆਈ ਆਈ ਕਾਕਾ,
ਫੜ ਲਾ, ਫੜ ਲਾ ਵੀਰ ਜੀ ਨੂੰ, ਮੰਮਾ ਨੇ ਮੱਲ ਲਿਆ,
ਆਈ ਕਾਕਾ, ਆਈ ਕਾਕਾ, ਕਿੱਥੇ ਸੀ ਕਾਕਾ?
ਮੰਮਾ ਨੇ ਮੱਲ ਲਿਆ।
ਆ ਨਿੱਕਾ ਜਿਹਾ ਕਾਕਾ। ਹੂੰ ਹੂੰ ਹੂੰ। ਓ ਓਏ, ਹੂੰ।
ਉਹ ਉੱਥੇ ਵੇਸ ਘੋਲੀ ਜਾਣ ਡਈ।
ਆਈ ਕਾਕਾ, ਕਾਕਾ, ਕਾਕਾ।
ਚੱਲ ਚੁੱਕ ਲੈ, ਐਵੇਂ ਰੋਏਗੀ ਫਿਰ।
ਕਾਕਾ ਤੇ ਆਇਆ ਨਿੱਕਾ ਜਿਹਾ ਕਾਕਾ ਤੇ ਆਇਆ ਹੈ। ਉਹ ਤੇ
ਕਾਕੇ ਨੇ ਮੰਮਾ ਚੁੱਕ ਲਈ।
ਕਾਕੇ ਨੇ ਮੰਮਾ ਚੁੱਕ ਲਈ।
ਮੰਮਾ ਨੇ ਕਾਕੇ ਨੂੰ ਚੁੱਕ ਲਿਆ।
ਸੋਹਣਾ ਕਾਕਾ ਜੀ, ਸੋਹਣਾ ਇਹ ਤੇ ਮੇਰਾ ਪੁੱਤ ਸੋਹਣਾ ਹੀਰਾ ਇਹ ਮੇਰਾ ਪੁੱਤ ਸੋਹਣਾ ਹੀਰਾ।
ਮੈਂ ਤੇ ਹਰਜੀਤ ਹੁਣੇ ਗਏ ਹਾਂ 10 ਮਿੰਟ ਬਾਜ਼ਾਰ ਤੇ ਬੱਚਿਆਂ ਵਾਸਤੇ ਲੈ ਕੇ ਆਏ ਆ ਅਸੀਂ cotton Candies.
Cotton candy.
ਪਾਹੁਲ ਕਿੰਨੀ ਕੁ ਪਸੰਦ ਆ?
ਬਹੁਤ ਬਹੁਤ ਜ਼ਿਆਦਾ ਜ਼ਿਆਦਾ।
ਵਾਓ, ਸਾਂਝ ਆ ਗਈ ਸੀ। ਮੰਮਾ ਨੇ ਕੀ ਨਾ ਤਾ
ਸਾਂਝ ਸੁੱਤਾ ਸੀ ਤੇ ਹੁਣ
ਹਾਂਜੀ।
ਓਏ ਕਾਟਨ ਕੈਂਡੀ ਕਿੰਨੇ ਆ? 5। ਮੰਮਾ ਪਾਪਾ ਦਾ ਇੱਕ।
ਦੋ ਦੋ ਇਹਨਾਂ ਦੇ, ਇੱਕ ਸਾਡਾ, ਪੰਜ ਆ। ਵੇਖੋ, ਕਾਟਨ ਕੈਂਡੀਆਂ ਦਾ ਲੁਤਫ ਉਠਾਇਆ ਜਾ ਰਿਹਾ ਸਾਰੇ ਟੱਬਰ ਵੱਲੋਂ।
ਇੱਧਰ ਤੇ ਪਸੰਦ ਨਹੀਂ ਆਈ।
ਨਹੀਂ ਖਾ ਜਾਣੀ ਆ, ਅੱਗੇ ਬਥੇਰੀ ਖਾਧੀ ਆ, ਮੂੰਹ ਨੂੰ ਲੱਗੀ ਹੈ। ਹੈਂ, ਲਾਗੇ ਕਰੀ ਵੇਖੀ, ਮੂੰਹ ਤੇ ਲਾਗੇ ਕਰੀ।
ਸੰਝ ਲਓ।
500, 700, 1000, 3।